ਅੱਜ ਸਾਡੇ ਵੱਡੇ ਭਾਈ ਬਿੱਟੂ ਜੀ ਨੇ ਹਰ ਸਾਲ ਦੀ ਤਰ੍ਹਾਂ ਭਗਵਾਨ ਵਿਕਰਮਾਈ ਦੇ ਜਨਮ ਦਿਨ ਤੇ ਇੱਥੇ ਗੰਦੀ ਦੇ ਵਿਸ਼ਸ਼ਤਰ ਪੂਜਨ ਕੀਤਾ ਸਾਰੇ ਸ਼ਹਿਰ ਵਾਸੀਆਂ ਦੇਸ਼ ਵਾਸੀਆਂ ਨੂੰ ਇਸ ਦਿਨ ਦੀ ਬਹੁਤ ਵਧਾਈ ਜਿੱਦਾਂ ਕਿ ਹੱਥੀ ਕੀਰਤ ਕਰਨ ਵਾਲੇ ਜਿਹੜੇ ਸਾਰੇ ਮਿਹਨਤੀ ਸਾਡੇ ਭਰਾ ਨੇ ਉਹਨਾਂ ਦੇ ਉਹਨਾਂ ਵਾਸਤੇ ਦਿਨ ਮਨਾਇਆ ਜਾਂਦਾ ਵਿਕਰਮਾਈ ਦੀ ਪੂਜਾ ਕੀਤੀ ਜਾਂਦੀ ਹੈ ਮੈਂ ਅਰਦਾਸ ਕਰਦਾ ਮਹਾਰਾਜ ਅੱਗੇ ਸਾਡੇ ਬਿੱਟੂ ਭਾਈ ਨੇ ਤੇ ਹੋਰ ਵੀ ਜਿਹੜੇ ਵਿਸ਼ਕਰਮਾ ਨਾਮ ਲੈਵਾ ਸੰਗਤਾਂ ਨਾਲ ਤੇ ਦਾਸ਼ੀਰਵਾਦ ਕਰਨ ਵਾਲੇ ਜਿਹੜੀਆਂ ਆਸਾਂ ਬੋਲਾਂ ਦਾ ਬੁਰੀਆ ਸਾਰਿਆਂ ਦੇ ਆਪਣਾ ਹੱਥ ਦੇ ਅਸੀਂ ਇਸ ਤੋਂ ਬਾਡੇ ਲਾਰੇ ਆ ਤੇ ਸਾਰੇ ਦੇਸ਼ ਵਾਸੀ ਤੇ ਦੇਸ਼ ਵਾਸੀ ਯਾਤਿ ਵਿੱਚ ਕਰਮਾ ਦੇ ਜਿੱਤਾ ਤਿਹਾਰਾਂ ਦਾ ਸੀਜ਼ਨ ਆ ਦੀਵਾਲੀ ਬਜਾ ਦੂਜ ਗੋਵਰਧਨ ਪੂਜਾ ਹੋ ਰਹੀ ਅੱਜ ਇਸ ਤਰ੍ਹਾਂ ਹੀ ਵਿਸ਼ਕਰਵਾ ਦਾ ਜੋ ਹੋ ਰਿਹਾ ਜਿੰਨੇ ਵੀ ਕੀਤੇ ਕੰਮ ਆ ਅੱਜ ਸਾਰੇ ਪਰਸੋ ਉਾਸਨਾ ਆਪਣੇ ਵਿਸ਼ਕਰਮਾ ਜੀ ਦੀ ਪੂਜਾ ਕਰਦੇ ਨੇ ਉਹਨਾਂ ਦੇ ਨਤਮਸਤਕ ਹੁੰਦੇ ਨੇ ਆਪਣੇ ਯਾਰਾਂ ਦੀ ਪੂਜਾ ਕਰਦੇ ਨੇ ਤੇ ਸਾਰਿਆਂ ਨੂੰ ਇਸ ਸ਼ੁਭ ਅਸਰ ਤੇ ਲੱਖ ਲੱਖ ਵਧਾਈ ਹੋਵੇ ਅੱਜ ਭਗਵਾਨ ਵਿਸ਼ਕਰਮਾ ਜੀ ਦਾ ਦਿਵਸ ਹੈ ਔਰ ਸਾਡੇ ਬਿੱਟੂ ਜੀ ਨੇ ਬੜੇ ਹਰਸ਼ੋਲਾਸ ਨਾਲ ਇਹ ਮਨਾਉਂਦੇ ਨੇ ਭਾਵੇਂ ਸਮਾਜ ਦਾ ਕੋਈ ਛੋਟਾ ਬੱਚਾ ਹੈ ਤੇ ਭਾਵੇਂ ਕੋਈ ਬਹੁਤ ਵੱਡਾ ਇੰਡਸਟਰੀਅਲ ਹੈ ਹਰ ਕਿਸੇ ਨੂੰ ਇਨਸਟਰੂਮੈਂਟ ਦੀ ਲੋੜ ਪੈਂਦੀ ਔਰ ਭਗਵਾਨ ਵਿਸ਼ਕਰਮਾ ਨੇ ਸਾਨੂੰ ਜੀਵਨ ਦਾ ਆਧਾਰ ਦਿੱਤਾ ਹੈ ਹਰ ਕਿਸੇ ਨੂੰ ਜੀਵਿਕਾ ਚਲਾਉਣ ਵਾਸਤੇ ਸਮਾਜ ਚਲਾਉਣ ਵਾਸਤੇ ਪਾਵੇਂ ਕੋ ਵੱਡੀ ਤੋਂ ਵੱਡਾ ਪ੍ਰੋਜੈਕਟ ਬੰਨਾ ਹੈ ਹਰ ਜਗ੍ਹਾ ਦੇ ਉੱਤੇ ਬਿਲਡਿੰਗ ਦੇ ਵਿੱਚ ਜਾਂ ਕਿਤੇ ਵੀ ਹਰ ਇਨਸਟਰੂਮੈਂਟ ਦੀ ਜ਼ਰੂਰਤ ਪੈਂਦੀ ਹੈ ਔਰ ਭਗਵਾਨ ਵਿਸ਼ਕਰਮਾ ਨੇ ਸਾਨੂੰ ਇਹ ਜੀਵਨ ਦਾ ਆਧਾਰ ਦਿੱਤਾ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਪੂਰੇ ਸਮਾਜ ਚ ਪੂਰੀ ਦੁਨੀਆ ਨੂੰ ਜਿੱਥੇ-ਜਿੱਥੇ ਵੀ ਨਿਊਜ਼ ਆ ਰਹੀ ਹੈ ਸਾਰਿਆਂ ਨੂੰ ਹਾਰਦਿਕ ਸ਼ੁਭ ਕਾਮਨਾਵਾਂ ਦੇਣੇ ਆ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਹ ਖੁਸ਼ੀ ਦਾ ਮੌਕਾ ਹੈ ਔਰ ਸਾਨੂੰ ਸਾਰਿਆਂ ਨੂੰ ਇਹ ਦਿਨ ਜ਼ਰੂਰ ਮਨਾਉਣਾ ਚਾਹੀਦਾ ਹੈ ਕਿਉਂਕਿ ਇਹਦੇ ਤੋਂ ਬਹੁਤ ਸਾਰੇ ਲੋਕਾਂ ਦੀ ਭਾਵੇਂ ਮੀਡੀਅਮ ਵਰਗੇ ਤੇ ਭਾਵੇਂ ਉੱਚ ਵਰਗੇ ਹਰ ਕਿਸੇ ਦੀ ਜੀਵਿਕਾ ਚੱਲਦੀ ਹੈ